ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। ਇੱਥੇ ਜੀ ਸਦਰ ਟਰੰਪ ਨੇ khalsaraj ਨੂੰ ਇੱਕ ਕਾਨੂੰਨੀ ਹੈਸੀਅਤ ਦੇ ਦਿੱਤੀ ਹੈ। ਸਦਰ ਟਰੰਪ ਨੇ ਗੁਰਪਤਵੰਤ ਸਿੰਘ ਪੰਨੂ ਨੂੰ ਇੱਕ ਲੈਟਰ ਲਿਖਿਆ ਹੈ। ਉਸ ਲੈਟਰ ਦੇ ਵਿੱਚ khalistan ਨੂੰ ਲੀਗਲ ਜਿਹੜੀ, ਠੀਕ ਹੈ, ਵੈਲਿਊ ਜਿਹੜੀ ਹੈ ਉਹ ਦੇ ਦਿੱਤੀ ਹੈ। ਇਹ ਚੀਜ਼ ਨੂੰ ਲੈ ਕੇ ਹਰ ਤਰਫ ਜਿਹੜਾ india ਦੇ ਵਿੱਚ, indian ਮੀਡੀਆ 'ਚ ਅਤੇ ਸਪੈਸ਼ਲੀ ਮੋਦੀ ਦੀ ਜਿਹੜੀ ਸਰਕਾਰ ਹੈ, ਉਹਨਾਂ ਦੇ ਵਿੱਚ ਬਵਾਲ ਉੱਠ ਪਿਆ ਕਿ ਇਹ ਕੀ ਹੁੰਦਾ ਪਿਆ। khalistan ਨੂੰ ਲੈ ਕੇ, khalsaraj ਨੂੰ ਲੈ ਕੇ ਹਰ ਦਿਨ ਨਵੀਆਂ ਤੋਂ ਨਵੀਆਂ ਖਬਰਾਂ ਆਉਂਦੀਆਂ ਪਈਆਂ ਨੇ ਤੇ ਇੱਥੇ ਇੱਕ ਵੱਡੀ ਚੀਜ਼ ਹੋ ਗਈ ਹੈ। ਹਜੇ ਅੱਜ ਦੀ ਅਪਡੇਟ ਇਹਦੇ ਬਾਰੇ 'ਚ। ਵੀਡੀਓ ਤੁਸੀਂ ਆਖਿਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤੇ ਚੈਨਲ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ video, let's go.
Welcome back. बात करेंगे सिख बरादरी की आलमी तंजीम सिख फॉर जस्टिस के रहनुमा गुरपतवंत सिंह पन्नू का कहना है, सदर ट्रंप के ख़त में नाम उनका लिखा है, मगर ये ख़त khalistan तहरीक के लिए है। सदर ट्रंप के ख़त ने khalistan तहरीक की कानूनी हैसियत को तस्लीम करके इस पर मोहर लगा दी। गुरपतवंत सिंह पन्नू वाशिंगटन में वाइट हाउस के सामने A R Y news के ब्यूरो चीफ जहांज़ेब अली से खुसूसी गुफ्तगू कर रहे थे। उनका मजीद क्या कहना था, ये आपको दिखाते हैं।
ਗੱਲ ਹੈ, ਸਦਰ ਡੋਨਲਡ ਟਰੰਪ ਨੇ ਤੁਹਾਨੂੰ ਇੱਕ ਖਤ ਲਿਖ ਖਤ ਲਿਖ ਦਿੱਤਾ ਹੈ।
ਜੀ, ਕਿ ਇਹ ਜਿਹੜਾ ਖਤ ਹੈ, ਉਹਦੇ ਤੇ ਨਾਮ ਜ਼ਰੂਰ ਗੁਰਪਤਵੰਤ ਸਿੰਘ ਪੰਨੂ ਲਿਖਿਆ ਹੋਇਆ। ਜੋ ਹੈ ਉਹ ਹੈ khalistan ਰੈਫਰੈਂਡਮ ਦੀਆਂ ਸਾਡੇ ਸ਼ਹੀਦ ਹੋਏ। ਇਹਦਾ ਸਿਰਫ ਇੱਕ ਨਿਸ਼ਾਨਾ ਮੈਂ ਤੁਹਾਨੂੰ ਦੱਸ ਸਕਦਾ, ਹਿੰਦੁਸਤਾਨ ਨੂੰ ਸੁਨੇਹਾ ਦਿੰਦਾ ਕਿ ਸਿੱਖਸ ਫਾਰ ਜਸਟਿਸ ਨੂੰ ਅਮਰੀਕਾ ਇੱਕ ਮਨੁੱਖੀ ਅਧਿਕਾਰ ਸੰਸਥਾ ਮੰਨਦਾ। ਇਸ ਗੱਲ ਦੇ ਉੱਤੇ ਮੋਹਰ ਲਾਈ ਹੈ ਕਿ khalistan ਰੈਫਰੈਂਡਮ ਤੁਸੀਂ ਖੁੱਲ੍ਹੇਆਮ ਅਮਰੀਕਾ 'ਚ ਕਰੋ, ਦੁਨੀਆ ਤੁਹਾਡੇ ਪਿੱਛੇ ਅਮਰੀਕਾ ਦਾ ਤੇ ਯੂਨਾਈਟਿਡ ਨੇਸ਼ਨਸ ਦਾ ਕਾਨੂੰਨ ਹੈ। ਅੱਜ ਤੱਕ ਜੇ ਕਿਸੇ ਨੇ ਦੁਨੀਆ ਦੇ ਵਿੱਚ ਅੱਤਵਾਦ ਫੈਲਾਇਆ ਹੈ, ਉਹ ਹੈ ਇਹ ਹਿੰਦੂਤਵਾ ਅੱਤਵਾਦੀ ਨਰਿੰਦਰ ਮੋਦੀ, ਹਿੰਦੁਸਤਾਨ ਦੀ ਸਰਕਾਰ।
ਪਹਿਲਗਾਮ ਵਾਕਿਏ ਤੇ ਝੂਠੇ ਇਲਜ਼ਾਮ ਲਾਏ ਪਾਕਿਸਤਾਨ ਤੇ, ਤੇ ਫਿਰ ਟਰੰਪ ਨੂੰ ਮਿੰਨਤ ਤਰਲਾ ਕਰਕੇ ਜੰਗ ਰੁਕਵਾਈ।
ਜਿਹੜੀ ਪਾਕਿਸਤਾਨ ਦੀ ਫਤਿਹ ਹੋਈ ਹੈ, ਉਹਦਾ ਇੱਕੋ ਇੱਕ ਕਾਰਨ ਹੈ ਤੁਹਾਡਾ ਪਾਕਿਸਤਾਨ ਦਾ ਆਵਾਮ ਜਿਹੜਾ ਹੈ, ਉਹ ਤੁਹਾਡੇ ਪਾਕਿਸਤਾਨ ਦੀ ਜਿਹੜੀ ਆਰਮੀ ਹੈ, ਜਿਹੜਾ ਫੀਲਡ ਮਾਰਸ਼ਲ ਆਸਿਮ ਮੁਨੀਰ ਦੀ ਜਿਹੜੀ ਲੀਡਰਸ਼ਿਪ ਹੈ, ਪਾਕਿਸਤਾਨ ਦੀ ਫਤਿਹ ਹੋਈ ਹੈ। ਸਾਰੀ ਦੁਨੀਆ ਜਾਣਦੀ ਹੈ ਕਿ ਹਿੰਦੁਸਤਾਨ ਦੇ ਜਿਹੜੇ ਜਹਾਜ਼ ਹੈ ਉਹ ਤਬਾਹ ਕੀਤੇ ਗਏ ਹੈ। ਮੈਂ ਫੋਨ ਕਾਲ ਕੀਤੀ ਹੈ ਵੀ ਤੁਸੀਂ ਜੰਗ ਨਹੀਂ ਕਰਨੀ, ਜੇ ਟ੍ਰੇਡ ਕਰਨੀ ਹੈ ਤੇ ਫਿਰ ਆ ਜਾਓ, ਜੇ ਜੰਗ ਕਰਨੀ ਹੈ ਤੇ ਇੱਥੋਂ ਨਿਕਲ ਜਾਓ। ਔਰ ਉਸ ਤੋਂ ਬਾਅਦ ਫੀਲਡ ਮਾਰਸ਼ਲ ਆਸਿਮ ਮੁਨੀਰ ਨੂੰ ਵਾਈਟ ਹਾਊਸ ਦੇ ਵਿੱਚ ਬੁਲਾਉਣਾ, ਉਸ ਦਾ welcome ਕਰਨਾ, ਉਸ ਦੇ ਨਾਲ ਬੈਠ ਕੇ ਗੱਲਬਾਤ ਕਰਨਾ, ਇਹ ਸਾਬਤ ਕਰਦਾ ਹੈ ਕਿ ਇਸ ਵਕਤ ਪਾਕਿਸਤਾਨ ਜਿਹੜਾ ਹੈ ਉਹ ਪ੍ਰੈਜ਼ੀਡੈਂਟ ਟਰੰਪ ਦੇ ਇਨ ਕੌਨਫੀਡੈਂਸ ਹੈ। ਹਿੰਦੁਸਤਾਨ ਉਸ ਵਾਈਟ ਹਾਊਸ ਤੋਂ ਬਿਲਕੁਲ ਬਾਹਰ ਨਿਕਲ ਚੁੱਕਾ ਹੈ। ਬਾਕੀ ਹੁਣ ਨਰਿੰਦਰ ਮੋਦੀ ਜਿਹੜਾ, ਹੁਣ ਇਹ ਉਹ ਅੱਤਵਾਦੀ ਹਿੰਦੂਤਵਾ ਚਿਹਰਾ ਹੈ ਜਿਸ ਨੂੰ ਅਮਰੀਕਾ ਨੇ, ਕੈਨੇਡਾ ਨੇ ਔਰ ਦੁਨੀਆ ਦੇ ਹਰ ਮੁਲਕ ਨੇ ਇੱਥੇ ਮੁਲਕ ਦੇ ਵਿੱਚ ਆਉਣ ਤੇ ਬੈਨ ਕੀਤਾ ਹੋਇਆ ਸੀ।
ਔਰ ਮੈਂ ਤੁਹਾਨੂੰ ਦਾਅਵੇ ਨਾਲ ਦੱਸ ਸਕਦਾ, ਕਾਨੂੰਨੀ ਤੌਰ ਤੇ ਦੱਸ ਸਕਦਾ, ਜਿਸ ਦਿਨ ਇਹ ਪ੍ਰਾਈਮ ਮਿਨਿਸਟਰ ਦੀ ਕੁਰਸੀ ਤੋਂ ਉਤਰਦਾ, ਚਾਹੇ ਸਾਨੂੰ ਇੰਟਰਨੈਸ਼ਨਲ ਕੋਰਟ ਆਫ ਜਸਟਿਸ 'ਚ ਜਾਣਾ ਪਏ ਜਾਂ ਗੁਰੂ ਰਾਮਦਾਸ ਉਦੋਂ ਮਿਹਰ ਕਰਨ khalistan ਬਣੇ, ਅਸੀਂ ਇਹਨਾਂ ਨੂੰ ਘਸੀੜ ਘਸੀੜ ਕੇ ਲੈ ਕੇ ਆਵਾਂਗੇ ਤੇ ਇਹਨਾਂ ਨੇ ਜਿਹੜੇ ਜ਼ੁਲਮ ਕੀਤੇ ਆ, ਜਿਹੜੇ ਹਿੰਦੁਸਤਾਨ ਨੇ ਨਰਿੰਦਰ ਮੋਦੀ ਹੇਠ ਜ਼ੁਲਮ ਕੀਤੇ, ਉਹਦੀ ਸਜ਼ਾ ਦੇਵਾਂਗੇ। ਮੇਰਾ ਸਤਾਰਾਂ ਅਗਸਤ ਨੂੰ ਇੱਥੇ ਵਾਸ਼ਿੰਗਟਨ ਡੀਸੀ ਅਸੀਂ ਇੱਕ ਅਰਦਾਸ ਕਰਦੇ ਪਏ ਹਾਂ, ਸਿੱਖ ਪ੍ਰੇਅਰ ਕਰਦੇ ਪਏ ਹਾਂ। ਉਹਦਾ ਨਾਮ ਹੈ ਜੀ Long Live Trump, Long Live America। ਉਹ ਸਤਾਰਾਂ ਅਗਸਤ ਨੂੰ ਨੈਸ਼ਨਲ ਮਾਲ ਦੇ ਉੱਤੇ ਹੋਏਗੀ।
ਵੀਡੀਓ ਤੁਸੀਂ ਵੇਖੀ ਏ, ਗੁਰਪਤਵੰਤ ਸਿੰਘ ਪੰਨੂ ਨੇ ਬਕਾਇਦਾ ਗੱਲ ਕੀਤੀ ਏ ਪਾਕਿਸਤਾਨ ਮੀਡੀਆ ਦੇ ਚੈਨਲ ਦੇ ਨਾਲ। ਇੱਥੇ ਇਹਨਾਂ ਨੇ ਕਿਹਾ ਕਿ ਸਭ ਤੋਂ ਵੱਡੀ ਤਾਕਤ ਅਮਰੀਕਾ ਸਿੱਖਾਂ ਦੇ ਨਾਲ ਖਲੋਤੀ ਵੀ ਏ। india, ਭਾਰਤ ਦੀ ਸਰਕਾਰ ਜਿਹੜੀ ਏ, ਸਿੱਖਾਂ ਦਾ ਕੱਖ ਨਹੀਂ ਵਿਗਾੜ ਸਕਦੀ ਤੇ ਇੱਥੇ ਹੁਣ khalistan ਨੂੰ ਇੱਕ ਕਾਨੂੰਨੀ ਹੈਸੀਅਤ ਲੱਭ ਗਈ ਏ ਤੇ ਇਸ ਕਰਕੇ ਅਸੀਂ ਅੱਗੇ ਹੋਰ ਮਜ਼ਬੂਤ ਹੋਣ ਚੱਲੇ ਹਾਂ ਤੇ khalsaraj ਦੇ ਜਿਹੜੇ ਬੂਹੇ ਨੇ ਉਹ ਹੋਰ ਖੁੱਲ੍ਹ ਗਏ ਨੇ। ਇੱਥੇ ਜੀ ਇਹਨਾਂ ਨੇ ਕਿਹਾ ਕਿ ਮੋਦੀ ਉਹ ਆਤੰਕਵਾਦ ਏ ਕਿ ਉਹਨੂੰ ਦੁਨੀਆ ਦੇ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਜਾਣ ਤੇ ਪਾਬੰਦੀ ਸੀ, ਲੇਕਿਨ ਇੱਥੇ ਉਹਨੂੰ, ਠੀਕ ਹੈ, india ਦਾ ਪ੍ਰਾਈਮ ਮਿਨਿਸਟਰ ਬਣਾ ਦਿੱਤਾ ਗਿਆ। ਤੇ ਹੁਣ ਜਿਹੜਾ ਉਹ ਤੋਂ ਬਾਅਦ ਤੇ ਜਿਹੜਾ ਸਿੱਖਾਂ ਦੇ ਖਿਲਾਫ ਜਿਹੜੀਆਂ ਚੀਜ਼ਾਂ ਨੇ, ਜਿਹੜੇ ਭੈੜ ਨੇ, ਉਹ ਹੋਰ ਵੱਧ ਗਏ ਨੇ, ਠੀਕ ਹੈ। ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਤੇ ਹਮੇਸ਼ਾ ਹੀ ਮੋਦੀ ਨੇ ਹਿੰਦੂ ਰਾਸ਼ਟਰ ਦੀ ਗੱਲ ਕੀਤੀ ਹੈ ਤੇ ਹਿੰਦੂ ਰਾਸ਼ਟਰ ਬਣਾਉਣ ਤੇ ਜਿਹੜੀ ਮਿਨੋਰਿਟੀਜ਼ ਨੇ ਉਹਨਾਂ ਦੇ ਨਾਲ ਬਹੁਤ ਭੈੜਾ ਸਲੂਕ ਕੀਤਾ, ਉਹਨਾਂ ਦੇ ਵਿੱਚ ਸਿੱਖ ਵੀ ਸ਼ਾਮਿਲ ਨੇ, ਠੀਕ ਹੈ। ਤੇ ਇੱਥੇ ਇਹਨਾਂ ਨੇ ਕਿਹਾ ਕਿ ਮੋਦੀ ਨੂੰ ਅਸੀਂ ਇੰਝ ਨਹੀਂ ਜਾਣ ਦੇਵਾਂਗੇ। ਮੋਦੀ ਨੂੰ ਜਿਹੜੀ ਦੁਨੀਆ ਦੀ ਅਦਾਲਤ ਹੈ, ਸਭ ਤੋਂ ਵੱਡੀ ਅਦਾਲਤ ਹੈ, ਉੱਥੇ ਜਾ ਕੇ ਉੱਥੇ ਅਸੀਂ ਮੋਦੀ ਨੂੰ ਸਜ਼ਾ ਦਵਾਵਾਂਗੇ ਤੇ ਅਸੀਂ ਮੋਦੀ ਨੂੰ ਇੰਝ ਹੀ ਨਹੀਂ ਜਾਣ ਦੇਵਾਂਗੇ। ਤੁਸੀਂ ਕੀ ਕਹੋਗੇ ਇਹਦੇ ਬਾਰੇ 'ਚ? ਤੁਹਾਡਾ ਕੀ ਕਹਿਣਾ ਹੈ? ਹੁਣ khalsaraj ਨੂੰ, khalistan ਨੂੰ, khalistan ਦੇ ਮੂਵਮੈਂਟ ਨੂੰ ਇੱਕ ਵੈਲਿਊ ਲੱਭ ਗਈ ਹੈ, ਇੱਕ, ਠੀਕ ਹੈ, ਇੱਕ ਲਾਈਕ ਇਹਨੂੰ ਨੈਸ਼ਨਲ ਵੈਲਿਊ ਜਿਹੜੀ ਉਹ ਲੱਭ ਗਈ ਹੈ। ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ, ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖਿਓ। ਇਸ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।